ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ azab gazab ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪੰਜਾਬ ਦੇ ਲਈ ਇਸ ਲੋਹੜੀ ਦੇ ਮੌਕੇ ਤੇ ਬੜੀ ਹੀ ਖੁਸ਼ਖਬਰੀ ਖਬਰ ਆਈ ਹੈ। ਜਦੋਂ ਇਸ ਲੋਹੜੀ ਦੇ ਮੌਕੇ ਤੇ ਪੰਜਾਬ ਦੇ ਵਿੱਚ ਹਰ ਪਾਸੇ ਹਰ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ ਹੈ, ਉੱਥੇ ਹੀ ਲੋਕ ਜੋ ਆਪਣੇ ਦੂਰ ਦੁਰਾਡੇ ਕਾਰੋਬਾਰ ਕਰਦੇ ਹਨ, ਉਹ ਵੀ ਇਸ ਖੁਸ਼ ਘੜੀ ਦੇ ਲੋਹੜੀ ਦੇ ਮੌਕੇ ਤੇ ਆਪਣੇ ਘਰ ਆਉਂਦੇ ਹਨ, ਇਸ ਲੋਹੜੀ ਦੇ ਮੌਕੇ ਨੂੰ ਆਪਣੇ ਪਰਿਵਾਰ ਦੇ ਨਾਲ ਮਨਾਉਣ ਲਈ। ਔਰ ਇਸ ਮੌਕੇ ਤੇ ਇੱਕ ਬੜੀ ਹੀ ਖੁਸ਼ੀ ਵਾਲੀ ਖਬਰ ਇੱਕ ਹੋਰ ਪੰਜਾਬ ਨੂੰ ਮਿਲੀ ਹੈ, ਜਦੋਂ ਪੰਜਾਬ ਦਾ ਵਾਰਸ ਪੰਜਾਬ ਵਿੱਚ ਆਇਆ ਹੈ। ਤੁਸੀਂ ਹੈਰਾਨ ਹੋਵੋਗੇ ਕਿ ਕੀ ਕਹਿ ਰਹੇ ਹੋ। ਜੀ ਹਾਂ, ਇਸ ਮੌਕੇ ਤੇ ਭਗਵੰਤ ਮਾਨ ਦੇ ਘਰ ਖੁਸ਼ੀਆਂ ਦਾ ਮਾਹੌਲ ਛਾਇਆ ਹੋਇਆ ਹੈ। ਅਸੀਂ ਸਭ ਜਾਣਦੇ ਹੀ ਹਾਂ ਕਿ ਕੁਝ ਇੱਕ ਮਹੀਨੇ ਪਹਿਲਾਂ ਭਗਵੰਤ ਮਾਨ ਦੀ ਬੇਟੀ, ਪਹਿਲੀ ਘਰਵਾਲੀ ਦੀ ਪੁੱਤਰੀ ਸੀਰਤ ਕੌਰ ਨੇ ਇੱਕ ਵੀਡੀਓ ਬਣਾ ਕੇ ਕਿਵੇਂ ਆਪਣੇ ਪਿਤਾ ਭਗਵੰਤ ਮਾਨ ਦੀ ਪਰਦੇ ਖੋਲੇ ਸੀ, ਕਿਵੇਂ ਦੱਸਿਆ ਸੀ ਕਿ ਉਹਨਾਂ ਨੇ ਸਾਨੂੰ ਧੋਖਾ ਦਿੱਤਾ, ਕਿਵੇਂ ਉਹਨਾਂ ਨੂੰ ਸੀਐਮ ਦੀ ਕੁਰਸੀ ਮਿਲਣ ਤੋਂ ਬਾਅਦ ਉਹਨਾਂ ਨੇ ਆਪਣੀ ਪਹਿਲੀ ਪਤਨੀ ਔਰ ਆਪਣੇ ਬੱਚਿਆਂ ਨੂੰ ਵੀ ਮਿਲਣਾ ਜੁਲਣਾ ਖੁਸ਼ਗਵਾਰ ਨਾ ਸਮਝਿਆ। ਔਰ ਜਦੋਂ ਭਗਵੰਤ ਮਾਨ ਨੂੰ ਮਿਲਣ ਦੇ ਲਈ ਪੰਜਾਬ ਆਏ, ਸੀਐਮ ਹਾਊਸ ਆਏ, ਤਾਂ ਸੀਐਮ ਹਾਊਸ ਦੇ ਬਾਹਰੋਂ ਹੀ ਉਹਨਾਂ ਨੂੰ ਮੋੜ ਦਿੱਤਾ ਗਿਆ ਔਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਇਸ ਮੌਕੇ ਤੇ ਸੀਰਤ ਕੌਰ ਨੇ ਬੜੀਆਂ ਹੀ ਭਗਵੰਤ ਮਾਨ ਨੂੰ ਚੰਗੀਆਂ ਮਾੜੀਆਂ ਗੱਲਾਂ ਕਹੀਆਂ ਸਨ, ਕਿਉਂਕਿ ਅਸੀਂ ਉਹ ਸਾਰੀਆਂ ਵੀਡੀਓ ਦੇਖੀਆਂ ਹਨ। ਔਰ ਉਸਨੇ ਇਹ ਵੀ ਕਿਹਾ ਸੀ ਕਿ ਭਗਵੰਤ ਮਾਨ ਆਪਣੇ ਘਰ ਤੀਜਾ ਬੱਚਾ ਪੈਦਾ ਕਰਨ ਜਾ ਰਹੇ ਹਨ, ਜਦ ਕਿ ਉਹ ਦੋ ਪਹਿਲੇ ਜੋ ਬੱਚੇ ਹਨ ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਨੇ ਸੰਭਾਲਿਆ ਨਹੀਂ, ਤਾਂ ਤੀਜਾ ਕਿਵੇਂ ਸੰਭਾਲਣਗੇ? ਔਰ ਜੋ ਆਪਣੇ ਪਰਿਵਾਰ ਨੂੰ ਨਹੀਂ ਸੰਭਾਲ ਸਕਦਾ, ਉਹ ਫਿਰ ਪੰਜਾਬ ਦੀ ਵਾਗਡੋਰ ਨੂੰ ਕਿਵੇਂ ਸੰਭਾਲੇਗਾ, ਪੰਜਾਬ ਦੇ ਕਰੋੜਾਂ ਲੋਕਾਂ ਨੂੰ ਕਿਵੇਂ ਸੰਭਾਲੇਗਾ? ਇਹ ਵੀ ਗੱਲ ਸੀਰਤ ਕੌਰ ਨੇ ਕਹੀ ਸੀ ਕਿ ਉਹ ਦਿਖਾਵੇਬਾਜ਼ ਬਹੁਤ ਹੈ। ਦੱਸਿਆ ਕਿ ਪਹਿਲਾਂ ਉਹ ਜਦੋਂ ਅਸੀਂ ਪੰਜਾਬ ਛੋਟੇ ਹੁੰਦੇ ਸੀ ਤਾਂ ਸਾਨੂੰ ਕੁੱਟਮਾਰ ਕਰਦੇ ਸੀ, ਮੇਰੇ ਮਾਤਾ ਜੀ ਦੇ ਨਾਲ ਕੁੱਟਮਾਰ ਕਰਦੇ ਸੀ, ਪਰ ਫਿਰ ਬਾਅਦ ਵਿੱਚ ਡਰਾਮੇ ਕਰਕੇ ਸਾਡੇ ਪੈਰੀਂ ਪੈ ਜਾਂਦੇ ਸੀਗੇ। ਇਹ ਇਵੇਂ ਲੱਗਦਾ ਸੀ ਜਿਵੇਂ ਉਹ ਸੱਚ ਵਿੱਚ ਪਛਤਾਵਾ ਕਰ ਰਹੇ ਹੋਣ। ਇਵੇਂ ਹੀ ਹੁਣ ਉਹ ਪੰਜਾਬ ਦੇ ਲੋਕਾਂ ਦੇ ਨਾਲ ਵੀ ਕਰਦੇ ਹਨ। ਕਦੇ ਕਿਸੇ ਬਜ਼ੁਰਗ ਦੇ ਘਰ ਜਾ ਕੇ ਰੋਣ ਲੱਗ ਪੈਂਦੇ ਹਨ, ਕਦੇ ਕੁਝ ਕਰਨ ਲੱਗ ਪੈਂਦੇ ਹਨ। ਸੀਰਤ ਕੌਰ ਨੇ ਦੱਸਿਆ ਕਿ ਇਹ ਸਭ ਢੋਂਗ ਹੈ। ਪਰ ਹੁਣ ਇੱਕ ਇਸ ਦੇ ਉਲਟ ਹੀ ਘਟਨਾ ਵਾਪਰ ਗਈ। ਜੋ ਸੀਰਤ ਕੌਰ ਇੰਨੀਆਂ ਮੰਦੀਆਂ ਚੰਗੀਆਂ ਗੱਲਾਂ ਕਰ ਰਹੀ ਸੀ, ਹੁਣ ਇਹ ਖਬਰ ਨਿਕਲ ਕੇ ਆ ਰਹੀ ਹੈ ਕਿ ਹੁਣ ਭਗਵੰਤ ਮਾਨ ਦੇ ਘਰ ਗੁਰਪ੍ਰੀਤ ਦੇ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ ਹੈ, ਜਿਸ ਕਾਰਨ ਸੀਐਮ ਭਗਵੰਤ ਮਾਨ ਦੇ ਘਰ ਬੜੇ ਹੀ ਖੁਸ਼ੀਆਂ ਦਾ ਮਾਹੌਲ ਹੈ ਔਰ ਉਹਨਾਂ ਨੇ ਇੱਕ ਵੱਡਾ ਉਤਸਵ ਰੱਖਿਆ ਹੋਇਆ ਹੈ। ਸੂਤਰਾਂ ਤੋਂ ਇਹ ਖਬਰ ਆ ਰਹੀ ਹੈ ਕਿ ਇਸ ਮੌਕੇ ਤੇ ਜਿੱਥੋਂ ਵੱਖੇ ਵੱਖ ਕਲਾਕਾਰ ਭਗਵੰਤ ਮਾਨ ਦੇ ਘਰ ਪਹੁੰਚ ਰਹੇ ਹਨ, ਵੱਡੇ ਵੱਡੇ ਪਰਸਨ ਭਗਵੰਤ ਮਾਨ ਦੇ ਘਰ ਉਹਨਾਂ ਨੂੰ ਵਧਾਈਆਂ ਦੇਣ ਪਹੁੰਚ ਰਹੇ ਹਨ, ਉੱਥੇ ਹੀ ਇਸ ਮੌਕੇ ਤੇ ਸੀਰਤ ਕੌਰ ਭਗਵੰਤ ਮਾਨ ਦੀ ਬੇਟੀ ਸੀ, ਜਿਨ੍ਹਾਂ ਨੇ ਭਗਵੰਤ ਮਾਨ ਨੂੰ ਇੰਨਾ ਚੰਗਾ ਮਾੜਾ ਕਿਹਾ ਸੀ, ਉਹ ਵੀ ਭਗਵੰਤ ਮਾਨ ਦੇ ਘਰ ਬੱਚੇ ਦੇ ਜਨਮ ਦੇ ਮੌਕੇ ਪਹੁੰਚੀ। ਇਹ ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਮੁਤਾਬਕ ਕਿ ਕੁਝ ਦਿਨ ਪਹਿਲਾਂ ਜਦੋਂ ਸੀਰਤ ਕੌਰ ਨੂੰ ਇਹ ਖਬਰ ਮਿਲੀ ਸੀ ਤਾਂ ਉਹ ਫਿਰ ਸਾਰੀਆਂ ਪਿਛਲੀਆਂ ਗੱਲਾਂ ਭੁੱਲ ਕੇ ਭਗਵੰਤ ਮਾਨ ਦੇ ਨਾਲ ਸੁਲ੍ਹਾ ਕਰਕੇ ਉਹ ਪੰਜਾਬ ਆਪਣੇ ਭਰਾ ਜਾਂ ਭੈਣ ਨੂੰ ਮਿਲਣ ਆਏ ਸਨ। ਸੂਤਰਾਂ ਤੋਂ ਇਹ ਖਬਰ ਮਿਲੀ ਹੈ ਕਿ ਰਾਤ ਦੇ ਸਮੇਂ ਭਗਵੰਤ ਮਾਨ ਦੇ ਘਰ ਪੁੱਤਰ ਦਾ ਜਨਮ ਹੁੰਦਾ ਹੈ। ਸੀਰਤ ਕੌਰ ਵੀ ਉਸ ਮੌਕੇ ਤੇ ਉੱਥੇ ਹਾਜ਼ਰ ਸੀ। ਉਹਨਾਂ ਨੇ ਆਪਣੇ ਭਰਾ ਨੂੰ ਚੁੱਕਿਆ ਔਰ ਉਸ ਨੂੰ ਪਿਆਰ ਦਿੱਤਾ।
ਇਸ ਮੌਕੇ ਤੇ ਭਗਵੰਤ ਮਾਨ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਭਗਵੰਤ ਮਾਨ ਦੀ ਪੁੱਤਰੀ ਸੀਰਤ ਕੌਰ ਸਾਰੀਆਂ ਪੁਰਾਣੀਆਂ ਗੱਲਾਂ ਭੁੱਲ ਕੇ ਇਸ ਮੌਕੇ ਤੇ ਭਗਵੰਤ ਮਾਨ ਦੇ ਘਰ ਜੋ ਬੱਚਾ ਪੈਦਾ ਹੋਇਆ ਹੈ ਉਸ ਮੌਕੇ ਤੇ ਪਹੁੰਚੀ, ਤਾਂ ਭਗਵੰਤ ਮਾਨ ਇੰਨੇ ਭਾਵੁਕ ਹੋ ਗਏ ਕਿ ਉਹ ਸੀਰਤ ਕੌਰ ਦੇ ਗਲ ਲੱਗ ਕੇ ਕਿੰਨਾ ਹੀ ਟਾਈਮ ਰੋਂਦੇ ਰਹੇ ਔਰ ਕਹਿੰਦੇ ਰਹੇ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜੋ ਮੈਂ ਤੁਹਾਨੂੰ ਆਪਣੇ ਤੋਂ ਦੂਰ ਕਰ ਦਿੱਤਾ। ਸੀਰਤ ਕੌਰ ਦੀ ਇਹ ਸਮਝਦਾਰੀ ਔਰ ਪਿਆਰ ਨੂੰ ਦੇਖਦੇ ਹੋਏ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਤੁਸੀਂ ਹੁਣ ਸਾਡੇ ਨਾਲ ਹੀ ਪੰਜਾਬ ਦੇ ਵਿੱਚ ਰਹੋ ਔਰ ਆਉਣ ਵਾਲੇ ਵੋਟਾਂ ਦੇ ਵਿੱਚ ਸੀਰਤ ਕੌਰ ਆਪਣੀ ਪਾਰਟੀ ਦੇ ਵਿੱਚੋਂ ਚੋਣ ਵੀ ਲੜੇ। ਸੀਰਤ ਕੌਰ ਸਮਝਦਾਰ ਪੁੱਤਰੀ ਹੈ, ਜਿਸ ਕਾਰਨ ਉਸਨੇ ਇਹ ਗੱਲਾਂ ਨੂੰ ਨਜ਼ਰਅੰਦਾਜ਼ ਕੀਤਾ ਔਰ ਕੋਈ ਵੀ ਹਾਮੀ ਨਹੀਂ ਭਰੀ। ਸੀਰਤ ਕੌਰ ਦੀ ਮਾਤਾ ਜੋ ਭਗਵੰਤ ਮਾਨ ਦੀ ਪਹਿਲੀ ਪਤਨੀ ਸੀ, ਉਹਨਾਂ ਨੇ ਜੋ ਗਿਫਟ ਭੇਜਿਆ ਸੀ ਉਹ ਵੀ ਸੀਰਤ ਕੌਰ ਨੇ ਭਗਵੰਤ ਮਾਨ ਦੀ ਵਾਈਫ ਗੁਰਪ੍ਰੀਤ ਕੌਰ ਨੂੰ ਦਿੱਤਾ। ਦੱਸਿਆ ਜਾ ਰਿਹਾ ਹੈ ਭਗਵੰਤ ਮਾਨ ਦੇ ਪੁੱਤਰ ਦਾ ਨਾਮ ਜਲਦ ਹੀ ਉਸ ਦਾ ਨਾਮਕਰਨ ਕਰਨਾ ਹੈ। ਇਸ ਮੌਕੇ ਤੇ ਗੁਰਪ੍ਰੀਤ ਕੌਰ ਵੀ ਸੀਰਤ ਨੂੰ ਦੇਖ ਕੇ ਕਾਫੀ ਭਾਵੁਕ ਹੋ ਗਈ। ਸੂਤਰਾਂ ਤੋਂ ਇਹ ਖਬਰ ਆ ਰਹੀ ਹੈ ਕਿ ਇਸ ਮੌਕੇ ਤੇ ਭਗਵੰਤ ਮਾਨ ਆਪਣੇ ਬੱਚੇ ਦੇ ਜਨਮ ਦੇ ਉੱਪਰ ਇੱਕ ਵੱਡਾ ਉਤਸਵ ਰੱਖਣ ਜਾ ਰਹੇ ਹਨ, ਜਿਸ ਵਿੱਚ ਵੱਡੇ ਵੱਡੇ ਕਲਾਕਾਰ ਸ਼ਮੂਲੀਅਤ ਕਰਨਗੇ। ਖਬਰ ਤਾਂ ਇਹ ਵੀ ਆ ਰਹੀ ਹੈ ਸੂਤਰਾਂ ਤੋਂ ਕਿ ਭਗਵੰਤ ਮਾਨ ਇਸ ਖੁਸ਼ੀ ਦੇ ਮੌਕੇ ਤੇ ਪੰਜਾਬ ਦੇ ਲਈ ਇੱਕ ਵੱਡਾ ਪ੍ਰੋਜੈਕਟ ਆਪਣੇ ਪੁੱਤਰ ਦੇ ਨਾਮ ਦੇ ਉੱਪਰ ਸ਼ੁਰੂ ਕਰਨ ਜਾ ਰਹੇ ਹਨ, ਜੋ ਪੰਜਾਬ ਦੇ ਲੋਕਾਂ ਦੇ ਲਈ ਖੁਸ਼ਹਾਲੀ ਲੈ ਕੇ ਆਵੇਗਾ ਔਰ ਜੋ ਬੇਰੁਜ਼ਗਾਰ ਯੁਵਕ ਹਨ ਉਹਨਾਂ ਦੇ ਲਈ ਕਾਰੋਬਾਰ ਦਾ ਸਾਧਨ ਬਣ ਜਾਵੇਗਾ। ਸੀਰਤ ਕੌਰ ਨੇ ਵੀ ਭਗਵੰਤ ਮਾਨ ਨੂੰ ਕਿਹਾ ਕਿ ਜੋ ਪੰਜਾਬ ਦੇ ਵਿੱਚ ਇੰਨੇ ਬੇਰੁਜ਼ਗਾਰ ਲੋਕ ਹਨ, ਉਹਨਾਂ ਦੇ ਲਈ ਭਗਵੰਤ ਮਾਨ ਆਪਣੇ ਪਿਤਾ ਨੂੰ ਕਿਹਾ ਕਿ ਕੁਝ ਕਰਨਾ ਚਾਹੀਦਾ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੀ ਸਰਕਾਰ ਨਹੀਂ ਬਣੇਗੀ। ਜਿੱਥੇ ਪੰਜਾਬ ਦੇ ਵਿੱਚ ਹਰ ਪਾਸੇ ਖੁਸ਼ੀ ਦਾ ਮਾਹੌਲ ਛਾਇਆ ਹੋਇਆ ਹੈ, ਇਸੇ ਹੀ ਤਰ੍ਹਾਂ ਭਗਵੰਤ ਮਾਨ ਦੇ ਘਰ ਵੀ ਇਸ ਲੋਹੜੀ ਦੇ ਮੌਕੇ ਦੇ ਉੱਤੇ ਵੱਡੀ ਖੁਸ਼ੀ ਘਰ ਆਈ ਹੈ, ਜਿਸ ਕਾਰਨ ਪੰਜਾਬ ਨੂੰ ਇਸ ਮੌਕੇ ਤੇ ਸੀਐਮ ਦੇ ਘਰ ਵਾਰਸ ਹੋਣ ਤੇ ਪੰਜਾਬ ਦਾ ਵਾਰਸ ਵੀ ਮਿਲਿਆ ਹੈ। ਹੋ ਸਕਦਾ ਹੈ ਕਿ ਗੁਰਪ੍ਰੀਤ ਕੌਰ ਦੀ ਇਹ ਸੋਚ ਹੋਵੇ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੁੱਤਰ ਨੂੰ ਪੰਜਾਬ ਦੇ ਸੀਐਮ ਦੀ ਨਜ਼ਰ ਦੇ ਵਿੱਚ ਦੇਖਦੇ ਹੋਣ। ਜੋ ਵੀ ਹੈ, ਹਰ ਪਾਸੇ ਪੰਜਾਬ ਦੇ ਵਿੱਚ ਖੁਸ਼ਹਾਲੀ ਦਾ ਮਾਹੌਲ ਹੈ। ਪਰਮਾਤਮਾ ਸਭ ਦੇ ਉੱਪਰ ਆਪਣਾ ਆਸ਼ੀਰਵਾਦ ਬਣਾਈ ਰੱਖੇ। ਸੂਤਰਾਂ ਤੋਂ ਜੋ ਖਬਰ ਆਈ ਹੈ ਇਸ। ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ azab gazab ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪੰਜਾਬ ਦੇ ਲਈ ਇਸ ਲੋਹੜੀ ਦੇ ਮੌਕੇ ਤੇ ਬੜੀ ਹੀ ਖੁਸ਼ਖਬਰੀ ਖਬਰ ਆਈ ਹੈ। ਜਦੋਂ ਇਸ ਲੋਹੜੀ ਦੇ ਮੌਕੇ ਤੇ ਪੰਜਾਬ ਦੇ ਵਿੱਚ ਹਰ ਪਾਸੇ ਹਰ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ ਹੈ, ਉੱਥੇ ਹੀ ਲੋਕ ਜੋ ਆਪਣੇ ਦੂਰ ਦੁਰਾਡੇ ਕਾਰੋਬਾਰ ਕਰਦੇ ਹਨ, ਉਹ ਵੀ ਇਸ ਖੁਸ਼ ਘੜੀ ਦੇ ਲੋਹੜੀ ਦੇ ਮੌਕੇ ਤੇ ਆਪਣੇ ਘਰ ਆਉਂਦੇ ਹਨ, ਇਸ ਲੋਹੜੀ ਦੇ ਮੌਕੇ ਨੂੰ ਆਪਣੇ ਪਰਿਵਾਰ ਦੇ ਨਾਲ ਮਨਾਉਣ ਲਈ। ਔਰ ਇਸ ਮੌਕੇ ਤੇ ਇੱਕ ਬੜੀ ਹੀ ਖੁਸ਼ੀ ਵਾਲੀ ਖਬਰ ਇੱਕ ਹੋਰ ਪੰਜਾਬ ਨੂੰ ਮਿਲੀ ਹੈ, ਜਦੋਂ ਪੰਜਾਬ ਦਾ ਵਾਰਸ ਪੰਜਾਬ ਵਿੱਚ ਆਇਆ ਹੈ। ਤੁਸੀਂ ਹੈਰਾਨ ਹੋਵੋਗੇ ਕਿ ਕੀ ਕਹਿ ਰਹੇ ਹੋ। ਜੀ ਹਾਂ, ਇਸ ਮੌਕੇ ਤੇ ਭਗਵੰਤ ਮਾਨ ਦੇ ਘਰ ਖੁਸ਼ੀਆਂ ਦਾ ਮਾਹੌਲ ਛਾਇਆ ਹੋਇਆ ਹੈ। ਅਸੀਂ ਸਭ ਜਾਣਦੇ ਹੀ ਹਾਂ ਕਿ ਕੁਝ ਇੱਕ ਮਹੀਨੇ ਪਹਿਲਾਂ ਭਗਵੰਤ ਮਾਨ ਦੀ ਬੇਟੀ, ਪਹਿਲੀ ਘਰਵਾਲੀ ਦੀ ਪੁੱਤਰੀ ਸੀਰਤ ਕੌਰ ਨੇ ਇੱਕ ਵੀਡੀਓ ਬਣਾ ਕੇ ਕਿਵੇਂ ਆਪਣੇ ਪਿਤਾ ਭਗਵੰਤ ਮਾਨ ਦੀ ਪਰਦੇ ਖੋਲ੍ਹੇ ਸੀ, ਕਿਵੇਂ ਦੱਸਿਆ ਸੀ ਕਿ ਉਹਨਾਂ ਨੇ ਸਾਨੂੰ ਧੋਖਾ ਦਿੱਤਾ, ਕਿਵੇਂ ਉਹਨਾਂ ਨੂੰ ਸੀਐਮ ਦੀ ਕੁਰਸੀ ਮਿਲਣ ਤੋਂ ਬਾਅਦ ਉਹਨਾਂ ਨੇ ਆਪਣੀ ਪਹਿਲੀ ਪਤਨੀ ਔਰ ਆਪਣੇ ਬੱਚਿਆਂ ਨੂੰ ਵੀ ਮਿਲਣਾ ਜੁਲਣਾ ਖੁਸ਼ਗਵਾਰ ਨਾ ਸਮਝਿਆ ਔਰ ਜਦੋਂ ਭਗਵੰਤ ਮਾਨ ਨੂੰ ਮਿਲਣ ਦੇ ਲਈ ਪੰਜਾਬ ਆਏ, ਸੀਐਮ ਹਾਊਸ ਆਏ, ਤਾਂ ਸੀਐਮ ਹਾਊਸ ਦੇ ਬਾਹਰੋਂ ਹੀ ਉਹਨਾਂ ਨੂੰ ਮੋੜ ਦਿੱਤਾ ਗਿਆ ਔਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਇਸ ਮੌਕੇ ਤੇ ਸੀਰਤ ਕੌਰ ਨੇ ਬੜੀਆਂ ਹੀ ਭਗਵੰਤ ਮਾਨ ਨੂੰ ਚੰਗੀਆਂ ਮਾੜੀਆਂ ਗੱਲਾਂ ਕਹੀਆਂ ਸਨ, ਕਿਉਂਕਿ ਅਸੀਂ ਉਹ ਸਾਰੀਆਂ ਵੀਡੀਓ ਦੇਖੀਆਂ ਹਨ। ਔਰ ਉਸਨੇ ਇਹ ਵੀ ਕਿਹਾ ਸੀ ਕਿ ਭਗਵੰਤ ਮਾਨ ਆਪਣੇ ਘਰ ਤੀਜਾ ਬੱਚਾ ਪੈਦਾ ਕਰਨ ਜਾ ਰਹੇ ਹਨ, ਜਦ ਕਿ ਉਹ ਦੋ ਪਹਿਲੇ ਜੋ ਬੱਚੇ ਹਨ ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਨੇ ਸੰਭਾਲਿਆ ਨਹੀਂ, ਤਾਂ ਤੀਜਾ ਕਿਵੇਂ ਸੰਭਾਲਣਗੇ? ਔਰ ਜੋ ਆਪਣੇ ਪਰਿਵਾਰ ਨੂੰ ਨਹੀਂ ਸੰਭਾਲ ਸਕਦਾ ਉਹ ਫਿਰ ਪੰਜਾਬ ਦੀ ਵਾਗਡੋਰ ਨੂੰ ਕਿਵੇਂ ਸੰਭਾਲੇਗਾ, ਪੰਜਾਬ ਦੇ ਕਰੋੜਾਂ ਲੋਕਾਂ ਨੂੰ ਕਿਵੇਂ ਸੰਭਾਲੇਗਾ? ਇਹ ਵੀ ਗੱਲ ਸੀਰਤ ਕੌਰ ਨੇ ਕਹੀ ਸੀ ਕਿ ਉਹ ਦਿਖਾਵੇਬਾਜ਼ ਬਹੁਤ ਹੈ। ਦੱਸਿਆ ਕਿ ਪਹਿਲਾਂ ਉਹ ਅਸੀਂ ਪੰਜਾਬ ਛੋਟੇ ਹੁੰਦੇ ਸੀ ਤਾਂ ਸਾਨੂੰ ਕੁੱਟਮਾਰ ਕਰਦੇ ਸੀ, ਮੇਰੇ ਮਾਤਾ ਜੀ ਦੇ ਨਾਲ ਕੁੱਟਮਾਰ ਕਰਦੇ ਸੀ, ਪਰ ਫਿਰ ਬਾਅਦ ਵਿੱਚ ਡਰਾਮੇ ਕਰਕੇ ਸਾਡੇ ਪੈਰੀਂ ਪੈ ਜਾਂਦੇ ਸੀਗੇ ਕਿ ਇਵੇਂ ਲੱਗਦਾ ਸੀ ਜਿਵੇਂ ਉਹ ਸੱਚ ਵਿੱਚ ਪਛਤਾਵਾ ਕਰ ਰਹੇ ਹੋਣ। ਇਵੇਂ ਹੀ ਹੁਣ ਉਹ ਪੰਜਾਬ ਦੇ ਲੋਕਾਂ ਦੇ ਨਾਲ ਵੀ ਕਰਦੇ ਹਨ, ਕਦੇ ਕਿਸੇ ਬਜ਼ੁਰਗ ਦੇ ਘਰ ਜਾ ਕੇ ਰੋਣ ਲੱਗ ਪੈਂਦੇ ਹਨ, ਕਦੇ ਕੁਝ ਕਰਨ ਲੱਗ ਪੈਂਦੇ ਹਨ। ਸੀਰਤ ਕੌਰ ਨੇ ਦੱਸਿਆ ਕਿ ਇਹ ਸਭ ਢੋਂਗ ਹੈ, ਪਰ ਹੁਣ ਇੱਕ ਇਸ ਦੇ ਉਲਟ ਹੀ ਘਟਨਾ ਵਾਪਰ ਗਈ। ਜੋ ਸੀਰਤ ਕੌਰ ਇੰਨੀਆਂ ਮੰਦੀਆਂ ਚੰਗੀਆਂ ਗੱਲਾਂ ਕਰ ਰਹੀ ਸੀ, ਹੁਣ ਇਹ ਖਬਰ ਨਿਕਲ ਕੇ ਆ ਰਹੀ ਹੈ ਕਿ ਹੁਣ ਭਗਵੰਤ ਮਾਨ ਦੇ ਘਰ ਗੁਰਪ੍ਰੀਤ ਦੇ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ ਹੈ, ਜਿਸ ਕਾਰਨ ਸੀਐਮ ਭਗਵੰਤ ਮਾਨ ਦੇ ਘਰ ਬੜੇ ਹੀ ਖੁਸ਼ੀਆਂ ਦਾ ਮਾਹੌਲ ਹੈ ਔਰ ਉਹਨਾਂ ਨੇ ਇੱਕ ਵੱਡਾ ਉਤਸਵ ਰੱਖਿਆ ਹੋਇਆ ਹੈ। ਸੂਤਰਾਂ ਤੋਂ ਇਹ ਖਬਰ ਆ ਰਹੀ ਹੈ ਕਿ ਇਸ ਮੌਕੇ ਤੇ ਜਿੱਥੋਂ ਵੱਖੇ ਵੱਖ ਕਲਾਕਾਰ ਭਗਵੰਤ ਮਾਨ ਦੇ ਘਰ ਪਹੁੰਚ ਰਹੇ ਹਨ, ਵੱਡੇ ਵੱਡੇ ਪਰਸਨ ਭਗਵੰਤ ਮਾਨ ਦੇ ਘਰ ਉਹਨਾਂ ਨੂੰ ਵਧਾਈਆਂ ਦੇਣ ਪਹੁੰਚ ਰਹੇ ਹਨ, ਉੱਥੇ ਹੀ ਇਸ ਮੌਕੇ ਤੇ ਸੀਰਤ ਕੌਰ ਭਗਵੰਤ ਮਾਨ ਦੀ ਬੇਟੀ ਸੀ, ਜਿਨ੍ਹਾਂ ਨੇ ਭਗਵੰਤ ਮਾਨ ਨੂੰ ਇੰਨਾ ਚੰਗਾ ਮਾੜਾ ਕਿਹਾ ਸੀ, ਉਹ ਵੀ ਭਗਵੰਤ ਮਾਨ ਦੇ ਘਰ ਬੱਚੇ ਦੇ ਜਨਮ ਦੇ ਮੌਕੇ ਪਹੁੰਚੀ। ਇਹ ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਮੁਤਾਬਕ ਕਿ ਕੁਝ ਦਿਨ ਪਹਿਲਾਂ ਜਦੋਂ ਸੀਰਤ ਕੌਰ ਨੂੰ ਇਹ ਖਬਰ ਮਿਲੀ ਸੀ ਤਾਂ ਉਹ ਫਿਰ ਸਾਰੀਆਂ ਪਿਛਲੀਆਂ ਗੱਲਾਂ ਭੁੱਲ ਕੇ ਭਗਵੰਤ ਮਾਨ ਦੇ ਨਾਲ ਸੁਲ੍ਹਾ ਕਰਕੇ ਉਹ ਪੰਜਾਬ ਆਪਣੇ ਭਰਾ ਜਾਂ ਭੈਣ ਨੂੰ ਮਿਲਣ ਆਏ ਸਨ। ਸੂਤਰਾਂ ਤੋਂ ਇਹ ਖਬਰ ਮਿਲੀ ਹੈ ਕਿ ਰਾਤ ਦੇ ਸਮੇਂ ਭਗਵੰਤ ਮਾਨ ਦੇ ਘਰ ਪੁੱਤਰ ਦਾ ਜਨਮ ਹੁੰਦਾ ਹੈ। ਸੀਰਤ ਕੌਰ ਵੀ ਉਸ ਮੌਕੇ ਤੇ ਉੱਥੇ ਹਾਜ਼ਰ ਸੀ। ਉਹਨਾਂ ਨੇ ਆਪਣੇ ਭਰਾ ਨੂੰ ਚੁੱਕਿਆ ਔਰ ਉਸ ਨੂੰ ਪਿਆਰ ਦਿੱਤਾ। ਇਸ ਮੌਕੇ ਤੇ ਭਗਵੰਤ ਮਾਨ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਭਗਵੰਤ ਮਾਨ ਦੀ ਪੁੱਤਰੀ ਸੀਰਤ ਕੌਰ ਸਾਰੀਆਂ ਪੁਰਾਣੀਆਂ ਗੱਲਾਂ ਭੁੱਲ ਕੇ ਇਸ ਮੌਕੇ ਤੇ ਭਗਵੰਤ ਮਾਨ ਦੇ